ਥਰੈਟ ਕਾਲ ਮਿਲੀ ਹੋਣ ਦੇ ਬਾਵਜੂਦ ਵੀ ਮਨਕੀਰਤ ਔਲਖ ਹੜ੍ਹ ਪੀੜਤਾਂ ਦੀ ਮਦਦ ਲਈ ਪਹੁੰਚੇ ਡੇਰਾ ਬਾਬਾ ਨਾਨਕ। ਪੰਜਾਬੀ ਪ੍ਰਸਿੱਧ ਗਾਇਕ ਮਨਕੀਰਤ ਔਲਖ ਵੱਲੋਂ ਡੇਰਾ ਬਾਬਾ ਨਾਨਕ ਹੜ੍ਹ ਪੀੜਤਾਂ ਦੀ ਮਦਦ ਲਈ ਦਿੱਤੇ ਗਏ ਦਸ ਟਰੈਕਟਰ। ਤੁਸੀਂ ਦੇਖ ਰਹੇ ਹੋ D B N twenty four News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਮਾਨ ਸਾਹਿਬ, ਲੋਗੋ ਤਾਂ ਚੁੱਕੋ।
ਵਾਅਦਾ ਕੀਤਾ ਸੀ, ਪੂਰਾ ਕਰਨ ਆਏ ਹੋ?
ਹਾਂਜੀ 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 ਵਾਹਿਗੁਰੂ ਜੀ ਕਾ ਖਾਲਸਾ।
ਲੋਗੋ ਤਾਂ ਚੁੱਕੋ।
ਹਾਂ, ਥੋੜ੍ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬ ਦੇ ਬੱਚੇ ਆ ਜੀ, ਪੰਜਾਬ ਨਾਲ ਖੜੇ ਆ। ਮੈਂ ਪਿਛਲੇ ਆ ਪੰਜ ਦਿਨ ਪਹਿਲਾਂ, ਠੀਕ ਆ, ਮੈਂ ਆਇਆ ਸੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ, ਪੰਜਾਬ ਦਾ ਦੁੱਖ ਵੇਖਿਆ, ਠੀਕ ਆ। ਮੈਂ ਪਹਿਲਾਂ ਵੀ ਕਿਹਾ ਸੀ ਉਸ ਦਿਨ ਵੀ ਮਾਝਾ ਸਾਡੇ ਸਾਡੀ ਮਾਰਸ਼ਲ ਮਾਰਸ਼ਲ ਕੌਮ ਆ, ਪਹਿਲੀ ਗੱਲ ਸਾਡੀ, ਠੀਕ ਆ। ਤੇ ਮਾਝਾ ਮਾਝੇ ਨੇ ਹਮੇਸ਼ਾ ਸੰਤਾਪ ਹੰਢਾਇਆ, ਠੀਕ ਆ। ਸੰਤਾਲੀ ਲਾ ਲਓ, ਪਹਿਲਾਂ ਅਠਾਸੀ ਵਾਲਾ ਲਾ ਲਓ, ਪਰ ਹੁਣ ਮਾਝੇ ਵਾਲੀ ਕੱਲੀ ਗੇਮ ਨਹੀਂ ਰਹਿ ਗਈ। ਹੁਣ ਮੈਨੂੰ ਫੋਨ ਆਇਆ ਸੀ, ਮੱਕੜ ਸਾਹਿਬ ਆਪਣੇ ਫਾਜ਼ਿਲਕਾ, ਸਾਡੇ ਉਧਰ ਹਰਿਆਣੇ ਵਾਲੇ ਪਾਸੇ ਫਿਰੋਜ਼ਪੁਰ, ਘੱਗਰ, ਉੱਥੋਂ ਵੀ ਟੁੱਟ ਗਈ। ਸੋ ਆਹ ਟਾਈਮ ਆ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਦੇ ਨਾਲ ਖੜਾਂਗੇ। ਮੇਰੇ ਮਾਧਿਅਮ ਰਾਹੀਂ ਮੇਰੇ ਹੋਰ ਜਿੰਨੇ ਵੀ ਬਿਜ਼ਨਸਮੈਨ ਭਰਾ, ਕਿਉਂਕਿ ਭਰਾ ਵੀ ਬਿਜ਼ਨਸਮੈਨ ਆ, ਬਿਲਡਰ ਆ, ਠੀਕ ਆ, ਮੇਰੇ ਨਾਲ ਖੜਾ। ਹੋਰ ਵੀ ਮੇਰੇ ਜਿੰਨੇ ਬਿਜ਼ਨਸਮੈਨ ਭਰਾ ਆ, ਮੈਨੂੰ ਫੋਨ ਨਾ ਕਰਨਾ ਪਵੇ ਕਿਸੇ ਨੂੰ, ਆਪੇ ਰਲ ਕੇ, ਠੀਕ ਆ, ਆਪਾਂ ਪੰਜਾਬ ਨਾਲ ਖੜੀਏ। ਇਹ ਸਮਾਂ ਹੈ ਪੰਜਾਬ ਨਾਲ ਖੜਨ ਦਾ, ਠੀਕ ਆ। ਜਿੰਨਿਆਂ ਤੋਂ ਟਰੈਕਟਰ ਦਿੱਤੇ ਜਾਂਦੇ ਆ ਦਓ, ਜਿੰਨਿਆਂ ਤੋਂ ਕੋਈ ਫੰਡ ਭੇਜੇ ਜਾਂਦੇ ਆ ਭੇਜੋ, ਆਪਾਂ ਪੰਜਾਬ ਦੀ ਮਦਦ ਕਰੀਏ। ਬਾਅਦ 'ਚ ਭਾਵੇਂ ਮੇਰਾ ਮੇਰੇ ਖਾੜੇ ਖੂੜੇ ਜਦੋਂ ਆ ਪਾਣੀ ਥੱਲੇ ਹੋ ਗਿਆ, ਮੇਰੇ ਫ੍ਰੀ ਖਾੜੇ ਲਵਾ ਲਿਓ, ਠੀਕ ਆ। ਬਿਜ਼ਨਸਮੈਨ ਆਹੀ ਰਿਕਵਰੀ ਆ, ਮੈਂ ਆਹੀ ਰਿਕਵਰੀ ਕਰ ਸਕਦਾ ਵੀ ਹੁਣ ਅੱਗੇ ਮੈਂ ਫਿਲਮਾਂ ਚੋਣਾ, ਮੇਰੇ ਤੋਂ ਮੇਰੇ ਤੋਂ ਫਿਲਮ, ਠੀਕ ਆ, ਠੀਕ ਆ। ਮੈਂ ਤਿੰਨ ਚਾਰ ਕਰੋੜ ਰੁਪਈਆ ਫਿਲਮ ਦਾ ਮੰਗਦਾ, ਮੇਰੀ ਉਹ ਉਹ ਵੀ ਮੇਰੇ ਤੋਂ ਫ੍ਰੀ ਦੀ ਫਿਲਮ ਕਰਾ ਲਓ। ਪਾ ਇੱਕ ਵਾਰੀ ਉਹ ਜਿਹੜੇ ਮੈਨੂੰ ਪੈਸੇ ਦੇਣੇ ਆ, ਉਹ ਪੈਸੇ ਆਪਾਂ ਪੰਜਾਬ ਦੇ ਨਾਲ ਖੜੀਏ। ਪੰਜਾਬ ਮੈਨੂੰ ਕਿਸੇ ਵੀ ਮੇਰੇ ਮੈਂ ਆ ਮੈਸੇਜ ਆਪਦੇ ਯਾਰਾਂ ਦੋਸਤਾਂ ਨੂੰ ਲਾਉਣ ਲੱਗਿਆ, ਮੈਂ ਕਿਸੇ ਨੂੰ ਹੁਣ ਫੋਨ ਨਹੀਂ ਕਰਨਾ। ਇਹ ਕੈਮਰਿਆਂ ਰਾਹੀਂ ਸਾਰੇ ਮੈਨੂੰ ਵੇਖ ਰਹੇ ਆ, ਠੀਕ ਆ। ਆਪਾਂ ਵਾਧੇ ਘਾਟੇ ਬਾਅਦ 'ਚ ਪੂਰੇ ਕਰ ਲਾਂਗੇ। ਅੱਜ ਜਿੰਨਾ ਪੈਸਾ ਭੇਜਿਆ ਜਾਂਦਾ, ਜਿੰਨਾ ਰਾਸ਼ਨ ਭੇਜਿਆ ਜਾਂਦਾ, ਠੀਕ ਆ, ਆਪਾਂ ਐਨ ਜੀ ਓ ਆ ਭਾਜੀ ਹੁਣੀ, ਠੀਕ ਆ, ਗਲੋਬਲ ਸਿੱਖ ਵਾਲੇ, ਇਹਨਾਂ ਨੂੰ ਭੇਜੋ, ਇਹਨਾਂ ਨਾਲ ਡਾਇਰੈਕਟਰ, ਠੀਕ ਆ। ਆਪਾਂ ਪੰਜਾਬ ਦੇ ਨਾਲ ਖੜੀਏ, ਬਸ ਬਹੁਤਾ ਕੁਛ।
ਕਿੰਨੇ ਟਰੈਕਟਰ ਦੇ ਰਹੇ ਹੋ ਤੁਸੀਂ?
ਭਾਜੀ, ਆਪਾਂ ਸ- ਦੇਖੋ, ਆਪਾਂ ਸੌ ਟਰੈਕਟਰ ਦੀ ਸੌ ਟਰੈਕਟਰ ਦਾ ਜਕਾਰਾ ਬੁਲਾਇਆ ਸੀ ਵੀ ਮੈਂ ਪੰਜ ਕਰੋੜ ਰੁਪਈਆ ਆਪ ਦਊਂਗਾ। ਸੌ ਟਰੈਕਟਰ ਮੇਰੇ ਜਿੰਨੇ ਮੇਰੇ ਯਾਰ ਦੋਸਤ ਨੇ, ਬਿਜ਼ਨਸਮੈਨ ਨੇ, ਠੀਕ ਆ, ਵਿਦੇਸ਼ਾਂ 'ਚ ਬੈਠੇ ਨੇ, ਠੀਕ ਆ, ਸਾਰਿਆਂ ਨੂੰ ਸਾਰਿਆਂ ਤੋਂ ਮੈਂ ਸੇਵਾ ਲਵਾਂਗਾ ਵੀ ਆਪਾਂ ਆਪਦੇ ਪੰਜਾਬ ਨੂੰ ਸੌ ਟਰੈਕਟਰ ਦਈਏ, ਠੀਕ ਆ। ਉਹਦੇ ਵਿੱਚ ਮੈਂ ਦਸ ਟਰੈਕਟਰ ਪਹਿਲੇ ਲੈ ਕੇ ਆ ਗਿਆ, ਦੂਜੇ ਟਰੈਕਟਰ ਮੇਰੇ ਦਸ ਮੇਰੇ ਭਰਾਵਾਂ ਨੇ ਸੇਵਾ ਵੀ ਭੇਜਤੀ, ਜਿਨ੍ਹਾਂ ਦੇ ਵਿੱਚ ਆਪਣਾ ਗੁਲਸ਼ਨ ਗੁਲਸ਼ਨ, ਸਨੀ ਮੱਕੜ, ਅਹ ਪਿੰਕੀ
ਅਗਲੇ ਹਫਤੇ ਯਾਰ
ਜਸ਼ਨ ਜਸ਼ਨ
ਧਾਲੀਵਾਲ ਭਾਜੀ ਤੇ ਜਸ਼ਨ ਬਾਈ, ਠੀਕ ਆ, ਇਹਨਾਂ ਨੇ ਪੇਮੈਂਟਾਂ ਵੀ ਭੇਜਤੀਆਂ ਵੀ ਅਗਲਾ ਅ- ਅਗਲਾ ਸਾਡਾ ਅਹ ਕੀ ਕਹਿੰਦੇ ਹੁੰਦੇ ਲੋਟ, ਅਗਲਾ ਲੋਟ ਰੈਡੀ ਆ ਪ੍ਰੀਤ ਟਰੈਕਟਰ ਤੋਂ।
ਸਾਡੇ ਵੱਲੋਂ।
ਤੇ ਪ੍ਰੀਤ ਵਾਲਿਆਂ ਨਾਲ ਮੇਰਾ ਵਧੀਆ ਪਿਆਰ ਆ। ਕੋਈ ਹੋਰ ਕੰਪਨੀ ਦਾ ਵੀ ਟਰੈਕਟਰ ਜਿਵੇਂ ਕਹਿੰਦੇ ਸੀ ਵੀ
ਨਹੀਂ ਨਹੀਂ, ਤੁਹਾਨੂੰ ਟਰੈਕਟਰ ਚਾਹੀਦਾ, ਤੁਸੀਂ ਭਾਵੇਂ ਪ੍ਰੀਤ ਤੋਂ ਹੀ ਲੈ ਦਿਓ ਬਾਈ।
ਬਸ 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 ਬਸ, ਜਿਹੜਾ ਵੀ ਭਾਜੀ ਆਪਾਂ ਹਾਂ ਆਪਾਂ ਆਪਦੇ ਪੰਜਾਬ ਨਾਲ ਖੜੇ ਆ।
ਔਰ ਡਿਸਕਾਊਂਟ ਵਾਲੀ ਵੀ ਕੋਈ ਗੱਲ ਨਹੀਂ, ਜਿੰਨਾ ਜੋ ਉਹਨਾਂ ਦਾ ਹੈ, ਵਪਾਰੀ ਆਦਮੀ ਅਸੀਂ ਸਮਝਦੇ ਹਾਂ।
ਕੋਈ ਵਪਾਰੀ ਹਾਂ ਸ- ਹਾਂ ਉਹਨਾਂ ਦੀ ਵੀ ਮਜਬੂਰੀ ਆ, ਠੀਕ ਹੈ।
ਬਾਈ ਜੀ, ਅਸੀਂ ਤਾਂ ਸੇਵਾ ਕਰਨ ਆਏ ਸੀ। ਉਸੀ ਗੱਡੀ 'ਚ ਬੈਠਦੇ ਸਾਰ ਉਦਣ ਤੁਸੀਂ ਕਿਹਾ ਵੀ ਸਾਨੂੰ ਟਰੈਕਟਰਾਂ ਦੀ ਲੋੜ ਹੈ।
ਹਾਂ,
ਅਸੀਂ ਕਿਹਾ ਕੋਈ ਗੱਲ ਨਹੀਂ, ਟਰੈਕਟਰਾਂ ਦਾ ਬਾਅਦ 'ਚ ਅਸੀਂ ਗੱਡੀ 'ਚ ਬਹਿ ਕੇ ਤੁਸੀਂ ਨਾਲੇ ਸੀ ਬਾਈ ਸੀਗੇ ਨਾਲ।
ਔਰ ਇਹ ਵੀ ਇੱਕ ਅਮਰਪ੍ਰੀਤ ਹੁਣੇ ਗੱਲ ਥੋੜੀ ਜੀ ਅੱਗੇ ਆ ਜਾਓ ਅਮਰਪ੍ਰੀਤ ਜੀ, ਕਿ ਇਹ ਟਰੈਕਟਰ ਕਹਿ ਰਹੇ ਸੀਗੇ ਕਿ ਇਕੱਲੇ ਹੜ੍ਹਾਂ ਨਹੀਂ, ਉਦੋਂ ਬਾਅਦ ਵੀ ਪੰਜਾਬ ਲਈ ਸੌ ਟਰੈਕਟਰ, ਦੋ ਸੌ ਜਿੰਨਾ ਵੀ ਆਊਗਾ ਉਹ।
ਬਾਈ ਜੀ, ਅਸੀਂ ਜਿੰਨੇ ਕੁ ਜੋਗੇ ਆ ਨਾਲ ਖੜੇ ਆ।
ਹਾਂਜੀ,
ਜਦੋਂ ਪੰਜਾਬ ਤੇ ਕੋਈ ਮੁਸੀਬਤ ਆਊਗੀ, ਸਭ ਤੋਂ ਪਹਿਲੀ ਕਤਾਰ 'ਚ ਖੜੇ ਮਿਲਾਂਗੇ।
ਭਾਜੀ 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 ਮੈਂ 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 ਆ ਦਸ ਮੈਂ ਆ ਮੈਂ ਆ ਦਸ ਟਰੈਕਟਰ ਮੈਂ ਆ ਦਸ ਟਰੈਕਟਰਾਂ ਦੀ ਜਿਹੜੀ ਸੇਵਾ ਹੈ, ਉਹ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ।
ਇਹ ਇਹ ਬਹੁਤ ਇੰਪੋਰਟੈਂਟ ਸਵਾਲ ਕੀਤਾ, ਇਹ ਕਲੀਅਰ ਕਰ ਦਿਓ ਤੁਸੀਂ, ਪ੍ਰੋਜੈਕਟ ਕਲੀਅਰ ਕਰ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਇੱਕ ਵਾਰੀ। ਮੈਂ ਦਸ ਟਰੈਕਟਰ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ। ਅਗਲੇ ਦਸ ਜਿਵੇਂ ਬਾਬੇ ਭੂਰੀ ਵਾਲੇ ਗਏ ਆ, ਉਹਨਾਂ ਉਹਨਾਂ ਤੋਂ ਸਿੱਧਾ ਡਿਟੇਲ ਲੈ ਕੇ ਉਹਨਾਂ ਦੇ ਨਾਮ ਕਰਾ ਕੇ ਚੱਲ ਜਾਂਗੇ। ਫਿਰ ਹੋਰ ਜਿਹੜੀ ਸੰਸਥਾ ਜਿਵੇਂ ਜਿਹਨੂੰ ਲੋੜ ਆ, ਠੀਕ ਹੈ, ਸਾਡਾ ਭਰਾ ਆ, ਇੱਧਰ ਇੱਧਰ- ਪਹਿਲਾਂ ਤਾਂ ਇੱਧਰ ਪੂਰੇ ਕਰਾਂਗੇ, ਬਾਕੀ ਤੁਸੀਂ ਕੀ ਕਰੋਗੇ ਉਹ ਮੈਨੂੰ ਨਹੀਂ ਪਤਾ,
ਅਮਰਪ੍ਰੀਤ ਜੀ, ਇਹ ਸਮਝਾ ਦਿਓ ਇਹਨਾਂ ਟਰੈਕਟਰਸ ਦਾ ਪ੍ਰੋਜੈਕਟ ਕੀ ਹੈ ਤੁਹਾਡਾ।
ਕਿਉਂਕਿ ਅਸੀਂ ਸੇਵਾ ਕਰਕੇ ਚੱਲ ਜਾਂਗੇ, ਸਾਨੂੰ ਨਹੀਂ। ਹਾਂ ਉਹ ਭਾਜੀ
ਦੇਖੋ, ਮੈਂ ਪਹਿਲਾਂ ਵੀ ਸਾਰਿਆਂ ਬਾਈ ਜੀ ਹੋਰਾਂ ਨਾਲ ਗੱਲ ਹੋਈ ਸੀ, ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਪੈਸਾ ਨਾ ਲਈਏ, ਅਸੀਂ ਐਸੇਟ ਇਹੋ ਜਿਹਾ ਬਣਾਈਏ ਜਿਹੜਾ ਥਰੂ ਆਊਟ ਦਾ ਜ਼ਿੰਦਗੀ ਸਾਰਿਆਂ ਦੇ ਕੰਮ ਆਵੇ।
ਭਾਈ ਥ੍ਰੈਡ ਵਾਲਾ ਸਵਾਲ ਕਰੋਗੇ, ਥ੍ਰੈਡ ਦੇ ਬਾਵਜੂਦ ਵੀ ਤੁਹਾਨੂੰ
ਤੇ ਜਿਹੜੇ ਟਰੈਕਟਰ ਨੇ ਉਹ ਅੱਜ ਦੀ ਅ, ਜਦੋਂ ਅਸੀਂ ਜ਼ਿਮੀਂਦਾਰਾਂ ਦੇ ਪਰਿਵਾਰਾਂ 'ਚ ਜਾ ਰਹੇ ਹਾਂ, ਉਹਨਾਂ ਦਾ ਰੇਤਾ ਰੇਤਾ ਇੰਨਾ ਖੜਾ ਹੈ, ਘਰਾਂ 'ਚ ਹੋਰ ਲੋੜ ਹੈ, ਉਹ ਸੰਦ ਸਾਡੇ ਕੋਲੇ ਹੈ ਨਹੀਂ। ਸੋ ਬਾਈ ਹੋਰਾਂ ਨੇ ਕਿਹਾ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ। ਅਸੀਂ ਕਿ ਸੇਵਾ ਜੇ ਤੁਸੀਂ ਕਰਨੀ ਹੈ, ਸਾਨੂੰ ਟਰੈਕਟਰ ਲੈ ਕੇ ਦਿਓ, ਜਿਹੜਾ ਅਸੀਂ ਉਹਨਾਂ ਦੇ ਰੇਤਾ ਵੀ ਕੱਢੀਏ, ਕੱਲ ਨੂੰ ਅਗਰ ਫਸਲਾਂ ਵਾਹੁਣੀਆਂ ਨੇ, ਜਿਹੜਾ ਛੋਟਾ ਜ਼ਿਮੀਂਦਾਰ ਹੈ ਅਸੀਂ ਉਹਨਾਂ ਨੂੰ ਦਈਏ, ਤੇਲ ਵੀ ਅਸੀਂ ਆਪਣੇ ਪੱਲਿਓਂ ਦਈਏ ਕਿ ਉਹ ਯੂਜ਼ ਕਰਨ, ਭਾਵੇਂ ਸਾਲ ਲੱਗ
ਕਿਆ ਬਾਤ ਹੈ, ਕਿਆ
ਹੜ੍ਹਾਂ ਤੋਂ
ਜਾਏ, ਭਾਵੇਂ ਦੋ ਸਾਲ ਲੱਗ ਜਾਏ।
ਬਾਤ ਹੈ, ਬੱਲੇ, ਵਾਹ
ਬਾਅਦ, ਹੜ੍ਹਾਂ ਤੋਂ ਬਾਅਦ ਜਿਹੜੇ ਟਰੈਕਟਰਸ
ਮਨਕੀਰਤ ਜੀ, ਇੱਕ ਮਨਕੀਰਤ
ਵਾਹ ਵਾਹ,
ਨੇ, ਇਹ ਇੰਪੋਰਟੈਂਟ
ਜੀ,
ਵਾਹਿਗੁਰੂ ਵਾਹਿਗੁਰੂ।
ਸਵਾਲ ਹੈ ਭਾਈ।
ਇੱਕ ਮਿੰਟ।
ਨਹੀਂ ਤੇਲ ਤੁਸੀਂ ਦਓਗੇ?
ਹਾਂ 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 ਬਿਲਕੁਲ ਬਿਲਕੁਲ,
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ, ਬੋਲੇ ਸੋ ਨਿਹਾਲ ਭਾਜੀ। ਬਸ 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 ਬਸ।
ਮਨਕੀਰਤ ਜੀ, ਇੱਕ ਸਵਾਲ ਬੜਾ ਅਹਿਮ ਹੈ ਕਿ ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੋ ਔਰ ਇਦਾਂ ਹੀ ਆਸ ਕਰਦੇ ਕਰਦੇ ਰਹੋਗੇ, ਪਰ ਇੱਕ ਉਹ ਪਰਿਵਾਰ ਨੇ ਜਿਨ੍ਹਾਂ ਦੀ ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਨਹੀਂ ਸਾਰ ਲੈਣ ਵਾਲਾ, ਉਹਨਾਂ ਵਾਸਤੇ ਵੀ ਕੋਈ ਕਿਸੇ ਨੂੰ ਅਪੀਲ ਕਰਦੇ ਹੋ, ਕਿਸੇ ਐਨਜੀਓ ਨੂੰ ਕਿ ਉਹਨਾਂ ਦੇ ਘਰਾਂ ਦੇ ਵਿੱਚ ਵੀ ਜਾਣ, ਉਹਨਾਂ ਦੀ ਛੱਤਾਂ ਡਿੱਗਦੀਆਂ ਨੇ?
ਹਾਂਜੀ ਹਾਂਜੀ ਹਾਂ- ਹਾਂਜੀ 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 ਭਾਜੀ ਕਰੋ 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 ਭਾਜੀ।
ਰਲ ਮਿਲ ਕੇ ਹੋਣਾ ਭਾਜੀ।
ਭਾਜੀ ਮੈਂ ਦੱਸ ਨਹੀਂ ਸਕਦਾ, ਆ ਮੇਰੇ ਲੂ ਕੰਡੇ, ਠੀਕ ਆ ਭਾਜੀ, ਵੇਖਿਆ ਨਹੀਂ ਜਾਂਦਾ। ਇੱਕ ਮੈਨੂੰ ਕਿਸੇ ਨੇ ਦਿਖਾਇਆ, ਬਾਬਾ ਬਜ਼ੁਰਗ ਆ ਭਾਜੀ, ਉਹਦੀਆਂ ਲੱਤਾਂ ਨਹੀਂ ਹੈਗੀਆਂ, ਗ੍ਰੰਥੀ ਸਿੰਘ ਆ, ਠੀਕ ਆ, ਸਾਰਾ ਸਾਰਾ ਯਾਰ ਕੀ ਕਰਨਗੇ ਉਹ ਲੋਕੀ ਯਾਰ, ਕਿੱਥੇ ਜਾਣਗੇ?
ਹਾਂ, ਨਾਲ ਪਿੰਡ
ਬਾਈ ਜੀ, ਬਾਕੀ ਅਸੀਂ ਜਿੰਨੇ ਕੁ ਜੋਗੇ ਆ ਫੀਲਡ 'ਚ ਉਤਰਨ ਲੱਗੇ ਘੰਟੇ ਬਾਅਦ।
ਠੀਕ ਆ। ਸੋ ਸੋ ਅਸੀਂ ਜਿੰਨੇ ਅਸੀਂ ਜਿੰਨੇ ਜੋਗੇ ਆ ਫੀਲਡ 'ਚ ਉਤਰਾਂਗੇ, ਠੀਕ ਆ। ਹੁਣ ਸਾਨੂੰ ਮੈਂ ਫੇਰ ਕਹਿੰਦਾ, ਅਸੀਂ ਬੱਚੇ ਆ, ਸਾਨੂੰ ਕੋਈ ਜ਼ਿਆਦੀ ਆ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ, ਠੀਕ ਆ।
ਥਰੈਡ ਵਾਲਾ ਥਰੈਡ ਵਾਲਾ ਸਵਾਲ ਕਰੋ ਭਾਈ, ਥਰੈਡ ਵਾਲਾ।
ਅਸੀਂ ਤਾਂ ਤੁਹਾਨੂੰ ਭਾਜੀ ਤੁਸੀਂ ਸਾਡੇ ਨਾਲ ਚੱਲੋ, ਤੁਸੀਂ ਸਾਨੂੰ ਘਰ ਦੱਸੋ ਜਿੱਥੇ ਆ, ਅਸੀਂ ਸੇਵਾ ਕਰਦੇ ਕਰਦੇ, ਠੀਕ ਆ, ਹਰ ਜਦੋਂ ਅਸੀਂ ਦਸ ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ, ਜਦੋਂ ਦਸ ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ।
ਲੋਗੋ ਚੁੱਕੋ ਤਾਂ ਮਾੜਾ ਜਿਹਾ, ਲੋਗੋ ਚੁੱਕੋ ਤਾਂ ਮਾੜਾ ਜਿਹਾ।
ਤੁਹਾਡੇ ਲਈ ਆਉਣਾ ਆਪ ਫਿਜ਼ੀਕਲੀ ਬਹੁਤ ਔਖਾ ਨਹੀਂ ਹੋ ਜਾਂਦਾ, ਜਿਵੇਂ ਤੁਸੀਂ ਕਹਿੰਦੇ ਅੱਜ ਹੀ ਨਿਕਲੇ ਆ ਤੇ ਧਮਕੀ ਆ?
ਭਾਜੀ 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 ਦੇਖੋ ਭਾਜੀ ਦੇਖੋ ਮੇਰੇ ਭਾਜੀ ਜਦੋਂ ਨਾ ਛੜੇ ਛਾਂਟ ਸੀ ਉਦੋਂ ਕੋਈ ਪਰਵਾਹ ਨਹੀਂ ਸੀ। ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ, ਠੀਕ ਆ, ਆਪਾਂ ਠੀਕ ਆ। ਸਾਡੇ ਹੁਣ ਮੈਂ ਇੱਥੇ ਆਇਆ, ਸਾਡੇ ਸਾਡੇ ਘਰੇ ਮੈਂ ਚੁਪਹਿਰਾ ਸਾਹਿਬ ਸਟਾਰਟ ਹੋ ਗਿਆ, ਠੀਕ ਆ, ਵੀ ਸੁੱਖੀ ਸੰਦੀ ਗਿਆ, ਸੁੱਖੀ ਸੰਦੀ ਆਵੇ, ਠੀਕ ਆ। ਉਹੀ ਗੱਲ ਹੋਈ ਤੇ ਮੇਰੇ ਨਾ ਢਿੱਡ 'ਚ ਨਹੀਂ ਭਾਈ ਕੋਈ ਗੱਲ ਰਹਿੰਦੀ, ਠੀਕ ਆ। ਮੈਨੂੰ ਥ੍ਰੈਟ ਆਈ, ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਵੀ ਮੈਂ ਮੈਂ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਆ ਪੁੱਤ, ਠੀਕ ਆ, ਡਟ ਕੇ ਸੇਵਾ ਕਰਕੇ ਆਓ, ਠੀਕ ਆ। ਉਹ ਮਾਤਾ ਹੁਣੀ ਹੁਣ ਪਾਠ ਤੇ ਬੈਠੇ ਆ, ਮੇਰੀ ਵਾਈਫ, ਠੀਕ ਆ, ਮੇਰੀ ਸੱਸ, ਸਾਰੇ ਪਾਠ ਤੇ ਬੈਠੇ ਆ, ਠੀਕ ਆ। ਜਦੋਂ ਅਸੀਂ ਵਾਪਸ ਮੁੜਾਂਗੇ, ਠੀਕ ਆ, ਉਦੋਂ ਅਰਦਾਸ ਹੋਣੀ ਜਾ ਕੇ ਘਰੇ, ਠੀਕ ਆ। ਬਾਕੀ ਭਾਜੀ ਹੁੰਦਾ ਔਖਾ, ਠੀਕ ਆ, ਪਹਿਲਾਂ ਛੜੇ ਛਾਂਟ ਸੀ, ਕੋਈ ਪਰਵਾਹ ਨਹੀਂ, ਹੁਣ ਫੈਮਿਲੀ ਵਾਲੇ ਹੋ ਗਏ ਆ ਭਾਜੀ, ਸਟ੍ਰੈਸ ਸਟ੍ਰੈਸ ਹੁੰਦੀ ਆ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ। ਇਹ ਜਦੋਂ ਨੌਜਵਾਨ, ਠੀਕ ਆ, ਸਾਡੇ ਸਾਡੇ ਇੱਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ, ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਿਟੀ ਸਾਨੂੰ ਦਿੱਤੀ ਹੋਈ ਆ, ਠੀਕ ਆ, ਤੇ ਬਾਕੀ ਸਾਡੀ ਵੱਡੀ ਸਿਕਿਉਰਿਟੀ ਉਹ ਬਾਜਾਂ ਵਾਲਾ ਆਪ ਕਰ ਰਿਹਾ, ਕੋਈ ਪਰਵਾਹ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੀਐਮ ਵਾਲਾ ਭਾਈ, ਸੀਐਮ ਵਾਲਾ, ਸੀਐਮ ਵਾਲਾ।
ਚਲੋ ਬਾਈ।
ਚਲੋ ਜੀ, ਬਾਏ।